ਸਰਦਾਰ ਸਾਹਨੀ ਸਾਹਿਬ ਕੁਝ ਕੱਲਾ ਸਾਡੇ ਨਾਲ ਸੰਝੀਆਂ ਕਰਕੇ ਗਏ ਆ ਕਿ ਨੌਕਰੀ ਲਈ ਜਾਂ ਸਾਡੇ ਬੱਚਿਆਂ ਦੀ ਪੜ੍ਹਾਈ ਲਈ ਉਸੇ ਤਰ੍ਹਾਂ ਹੀ ਸੀਐਮ ਸਾਹਿਬ ਵੱਲੋਂ ਵੀ ਕੁਲਵਿੰਦਰ ਨੂੰ ਸੁਨੇਹਾ ਆਇਆ ਬਾਈ ਜੀ ਹੁਣੇ ਬੈਠੇ ਆ ਸਰਦਾਰ ਖੁੱਡੀਆਂ ਸਾਹਿਬ ਹੋਰ ਬਹੁਤ ਸਾਰੇ ਲੀਡਰ ਬੈਠੇ ਆ ਔਰ ਇੱਥੇ ਕੋਈ ਇੱਕ ਪਾਰਟੀ ਦਾ ਜ਼ਿਕਰ ਨਹੀਂ ਹੈ ਜਿੰਨੇ ਵੀ ਆਏ ਹੋ ਤੁਸੀਂ ਪਰਿਵਾਰੋਂ ਸਾਡਾ ਸਾਰੀਆਂ ਪਾਰਟੀਆਂ ਸਾਡੇ ਲਈ ਸਤਿਕਾਰਯੋਗ ਹੈ ਤਾਂ ਇਸ ਵੇਲੇ ਦੇ ਤਖਤ ਤੇ ਬਿਰਾਜਮਾਨ ਸਾਡੇ ਸੀਐਮ ਸਾਹਿਬ ਉਹਨਾਂ ਵੱਲੋਂ ਸੁਨੇਹਾ ਹੈ ਕਿ ਕਿ ਪਿੰਡ ਦੇ ਵਿੱਚ ਇਹ ਰਾਜਵੀਰ ਦੇ ਸਾਰੇ ਦੋਸਤਾਂ ਦੀ ਵੀ ਇਹ ਅਛਾਸੀ ਕਿਉਂਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਹੋਰ ਇਸ ਗੱਲ ਦੀ ਵੀ ਅਸੀਂ ਦਾਤ ਦਿੰਦੇ ਆ ਪ੍ਰਣਾਮ ਕਰਦੇ ਆ ਅਸੀਂ ਉਹਨਾਂ ਸਾਰੇ ਭਰਾਵਾਂ ਨੂੰ ਇਸ ਪਿੰਡ ਦੇ ਸਾਰੇ ਨੌਜਵਾਨ ਅੱਜ ਆਪੋ ਆਪਣੀਆਂ ਥਾਵਾਂ ਤੇ ਸੇਵਾ ਚ ਨੇ ਕੋਈ ਲੰਗਰ ਚ ਹੈ ਕੋਈ ਜੋੜਾ ਖਰਚਾ ਹੈ ਕੋਈ ਜਲ ਤੇ ਹੈ ਕੋਈ ਸਫਾਈ ਤੇ ਹੈ ਆ ਸਾਰਾ ਅਰੇਂਜਮੈਂਟ ਕਰਨ ਦੇ ਵਿੱਚ ਪਿਛਲੇ 4-5 ਦਿਨਾਂ ਤੋਂ ਉਹ 24 ਘੰਟੇ ਇੱਥੇ ਹਾਜ਼ਰ ਸੀਗੇ ਉਹਨਾਂ ਭਰਾਵਾਂ ਨੂੰ ਉਹਨਾਂ ਦੀ ਯਾਰੀ ਨੂੰ ਸਾਡਾ ਪ੍ਰਣਾਮ ਹੈ ਕਿ ਜਿਹੜੇ ਰਾਜਵੀਰ ਨੂੰ ਇੰਨਾ ਪਿਆਰ ਕਰਦੇ ਔਰ ਕਰਦੇ ਰਹਿਣਗੇ ਇਹ ਇਹ ਉਹਨਾਂ ਦੀ ਇੱਛਾ ਸੀ ਸਾਰਿਆਂ ਦੀ ਭਾਵਨਾ ਸੀ ਕਿ ਰਾਜਵੀਰ ਲਈ ਕੁਝ ਯਾਦਗਾਰ ਬਣਨਾ ਚਾਹੀਦਾ ਪਿੰਡ ਦੇ ਵਿੱਚ ਸੋ ਸਰਦਾਰ ਬਾਹਨ ਸਾਹਿਬ ਹੋਰਾਂ ਨੇ ਇਸ ਪਿੰਡ ਦੇ ਵਿੱਚ ਸਟੇਡੀਅਮ ਲਈ ਆਪਾਂ ਨੇ ਜੱਸ ਕੀਤੀ ਹੈ ਕਿ ਰਾਜਵੀਰ ਦੇ ਨਾਂ ਤੇ ਇੱਕ ਸਟੇਡੀਅਮ ਬਣੂਗਾ ਖੇਡ ਸਟੇਡੀਅਮ ਇੱਥੇ ਸਾਹਮਣੇ ਜਗਾ ਵੀ ਸਾਡੇ ਪਿੰਡ ਦੇ ਮੁੰਡਿਆਂ ਨੇ ਚੂਜ਼ ਕੀਤੀ ਹੈ ਕਿ ਇੱਥੇ ਬਣਨਾ ਚਾਹੀਦਾ ਔਰ ਇੱਕ ਯਾਦਗਾਰੀ ਗੇਟ ਹੈ ਇੱਕ ਆਪਣੇ ਰਾਜਵੀਰ ਦਾ ਸਟੈਚੂ ਹੈ ਸੋ ਇਹ ਸਾਰੀਆਂ ਚੀਜ਼ਾਂ ਦੇ ਲਈ ਬਾਦ ਸਾਹਿਬ ਨੇ ਹਾਮੀ ਭਰੀ ਹੈ ਸੋ ਉਹਨਾਂ ਦਾ ਵੀ ਸਾਰੇ ਨਗਰ ਵੱਲੋਂ ਪਰਿਵਾਰ ਵੱਲੋਂ ਬਹੁਤ-ਬਹੁਤ ਧੰਨਵਾਦ ਕੀਤਾ ਜਾਂਦਾ ਤੇ ਆਏ ਸਭੇ ਜਿੰਨੇ ਵੀ ਰਾਜਨੀਤਿਕ ਖੇਤਰ ਤੋਂ ਸੰਗੀਤਕ ਖੇਤਰ ਤੋਂ ਫਿਲਮ ਖੇਤਰ ਤੋਂ ਸਾਡੇ ਕਿਸਾਨ ਮਜ਼ਦੂਰ ਸਾਡੀਆਂ ਮਾਵਾਂ ਭੈਣਾਂ ਬੱਚੇ ਪੁਲਿਸ ਪ੍ਰਸ਼ਾਸਨ ਅੰਕਰ ਗੁਪਤਾ ਸਾਹਿਬ ਤੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਘੜੀ 'ਚ ਸਾਡੇ ਨਾਲ ਆਏ ਇਸ ਦੁੱਖ ਨੂੰ ਵੰਡਾਇਆ ਤੇ ਮੈਂ ਕਲਾਕਾਰ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਕਿ ਆਪਾਂ ਟਾਈਮ ਟੂ ਟਾਈਮ ਆਪਾਂ ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ ਸਾਰੇ ਬੈਠੇ ਆ ਜੱਸਾ ਬੈਠਾ ਰਣਜੀਤ ਬੈਠਾ ਐਮੀ ਦੇਤੀ ਐ ਹਾਰਫ ਇੱਥੇ ਐ ਅਰਜਨ ਵੀ ਆਇਆ ਹੋਇਆ ਸੀ ਸਾਰੇ ਸਾਡੇ ਸੀਨੀਅਰ ਵੀ ਬੈਠੇ ਆ ਭਾਈ ਗੁਰਪ੍ਰੀਤ ਖੁੱਗੀ ਹੁਣੀ ਬੈਠੇ ਆ ਭਾਈ ਬਿੰਨੂ ਹੁਣੀ ਬੈਠੇ ਆ ਸਾਡੇ ਵੱਡੇ ਭਾਈ ਗੁੱਗੂ ਗਿੱਲ ਸਾਹਿਬ ਬੈਠੇ ਆ ਬਹੁਤ ਸਾਰੇ ਸਾਡੇ ਭਰਾ ਬੈਠੇ ਆ ਇੰਡਸਟਰੀ ਤੋਂ ਸਚਨ ਉਹਜਾ ਸਾਹਿਬ ਬੈਠੇ ਆ ਰੇਸ਼ਮ ਬੈਠਾ ਹੋਰ ਬਹੁਤ ਸਾਰੇ ਨਾਨੇ ਭਾਈ ਅੰਦਰ ਜਿੱਦ ਨਿੱਕੂ ਦਿਖ ਰਹੇ ਆ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਸਮੁੰਦਰੋਂ ਪਾਰ ਤੋਂ ਬਿਨਾ ਕੋਈ ਇੱਥੇ ਜਿਹੜੇ ਇਸ ਮਿੱਟੀ ਤੇ ਬੈਠੇ ਸੀ ਉਹਨਾਂ ਚੋਂ ਕੋਈ ਰਿਹਾ ਹੋਇਆ ਸਟੈਂਡਰ ਸੱਤੀ ਜੀ ਬੈਠੇ ਆ ਗੁਰੇ ਅਖਤਰ ਜੀ ਬੈਠੇ ਆ ਹੋਰ ਜਾਨੀ ਜੋਲ ਬਹੁਤ ਸਾਰੇ ਫਨਕਾਰ ਜਿਨ੍ਹਾਂ ਨੇ ਆ ਕੇ ਦਰਦ ਵੰਡਾਇਆ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਆਸ ਕਰਦੇ ਆਂ ਪਰਿਵਾਰ ਵੱਲੋਂ ਕਿ ਆਪਾਂ ਇਸੇ ਤਰ੍ਹਾਂ ਜੁੜੇ ਰਵਾਂਗੇ ਇਸੇ ਤਰ੍ਹਾਂ ਮਿਲਦੇ ਰਵਾਂਗੇ ਮਾਂ ਕੋਲੇ ਆ ਕੇ ਉਹਦੇ ਚਰਨਾਂ 'ਚ ਬਹਿ ਕੇ ਆਪਾਂ ਸਾਰੇ ਰਾਜਵੀਰ ਦੀਆਂ ਗੱਲਾਂ ਕਰਦੇ ਰਵਾਂਗੇ ਔਰ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਲਈ ਆਪਾਂ ਸਾਰੇ ਨਾਲ ਮਿਲ ਕੇ ਕੀ ਕਰ ਸਕਦੇ ਆਂ ਉਹ ਆਪਾਂ ਕਰਦੇ ਰਵਾਂਗੇ ਸੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਨੂੰ ਸਾਹਮਣੇ ਬੈਠਣ ਨੂੰ ਦੇਖ ਕੇ ਚਿਤ ਕਰ ਜਾਂਦਾ ਹੈ ਸਰਦਾਰ ਗੁਰਪ੍ਰੀਤ ਸਿੰਘ ਵੜੈਚ ਕੋਗੀ ਸਾਹਿਬ ਭਾਈ ਜੀ ਆਓ ਦੋ ਦੋ ਬੋਲ ਤੁਸੀਂ ਜਰੂਰ ਬੋਲੋ ਇਸ ਤੋਂ ਬਾਅਦ ਸਰਪੰਚ ਸਾਹਿਬ ਬਨੇਸ਼ ਪਿੰਡ ਦੇ ਬਹੁਤ ਪਿਆਰੇ ਅਨਸਾਰ ਨੇ ਸਾਧੂ ਸਭਾ ਨਿੱਗਾ ਸਭਾ ਹੈ ਇਸ ਪਰਿਵਾਰ ਨਾਲ ਫਾਦਰ ਸਾਹਿਬ ਨਾਲ ਦਾਦਾ ਸਾਹਿਬ ਨਾਲ ਉਹਨਾਂ ਦੇ ਵੇਲੇ ਤੋਂ ਇਹਨਾਂ ਦੀ ਸਾਹਜ ਹੈ ਇਸ ਪਰਿਵਾਰ ਦੀ ਤੁਸੀਂ ਅਖੀਰ ਤੇ ਬੋਲ ਕੇ ਸਾਰਿਆਂ ਦਾ ਧੰਨਵਾਦ ਕਰੋਗੇ